ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਪਾਲਕੀ 'ਚ ਸਵਾਰ ਹੋ ਕੇ ਸਤਿਗੁਰੂ ਆਉਣਗੇ। ਪਾਲਕੀ 'ਚ ਸਵਾਰ ਹੋ ਕੇ ਸਤਿਗੁਰੂ ਆਉਣਗੇ। ਆਪਣੇ ਪਿਆਰਿਆਂ ਨੂੰ ਦਰਸ਼ ਦਿਖਾਉਣਗੇ। ਆਪਣੇ ਪਿਆਰਿਆਂ ਨੂੰ ਦਰਸ਼ ਦਿਖਾਉਣਗੇ। ਅਸੀਂ ਬੈਠੇ ਹਾਂ ਪਲਕਾਂ ਵਿਛਾ, ਅੱਜ ਬਾਜਾਂ ਵਾਲੇ ਨੇ ਆਉਣਾ। ਅਸੀਂ ਬੈਠੇ ਹਾਂ ਪਲਕਾਂ ਵਿਛਾ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ।
ਜਦੋਂ ਮੇਰੇ ਸਤਿਗੁਰ ਆਏ ਮੇਰੀ ਗਲੀਆਂ, ਜਦੋਂ ਮੇਰੇ ਸਤਿਗੁਰ ਆਏ ਮੇਰੀ ਗਲੀਆਂ, ਹਾਰ ਪਰੋਣੀ ਆਂ ਮੈਂ ਚੁਣ ਚੁਣ ਕਲੀਆਂ, ਹਾਰ ਪਰੋਣੀ ਆਂ ਮੈਂ ਚੁਣ ਚੁਣ ਕਲੀਆਂ। ਜੀ ਮੈਂ ਫੁੱਲਾਂ ਦੀ ਵਰਖਾ ਕਰਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਜੀ ਮੈਂ ਫੁੱਲਾਂ ਦੀ ਵਰਖਾ ਕਰਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਜਦੋਂ ਗੁਰੂ ਜੀ ਆਏ ਮੇਰੇ ਵਿਹੜੇ, ਜਦੋਂ ਗੁਰੂ ਜੀ ਆਏ ਮੇਰੇ ਵਿਹੜੇ, ਚਾਨਣ ਹੋਇਆ ਚਾਰ ਚੁਫੇਰੇ, ਚਾਨਣ ਹੋਇਆ ਚਾਰ ਚੁਫੇਰੇ। ਜੀ ਮੈਂ ਰੱਜ ਰੱਜ ਦਰਸ਼ ਕਰਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਜੀ ਮੈਂ ਰੱਜ ਰੱਜ ਦਰਸ਼ ਕਰਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ।
ਜਦੋਂ ਮੇਰੇ ਸਤਿਗੁਰਾਂ ਬਚਨ ਉਚਾਰੇ, ਜਦੋਂ ਮੇਰੇ ਸਤਿਗੁਰਾਂ ਬਚਨ ਉਚਾਰੇ, ਮਿਟ ਗਏ ਜਨਮਾਂ ਦੇ ਦੁੱਖ ਮੇਰੇ ਸਾਰੇ। ਮਿਟ ਗਏ ਜਨਮਾਂ ਦੇ ਦੁੱਖ ਮੇਰੇ ਸਾਰੇ। ਜੀ ਮੈਂ ਹਰ ਵੇਲੇ ਸ਼ੁਕਰ ਕਰਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਜੀ ਮੈਂ ਹਰ ਵੇਲੇ ਸ਼ੁਕਰ ਕਰਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਸਾਰੀ ਦੁਨੀਆ ਜਪੇ ਜੀ ਦਾ ਨਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਰੱਬਾ ਕਰ ਬੱਦਲਾਂ ਦੀ ਛਾਂ, ਅੱਜ ਬਾਜਾਂ ਵਾਲੇ ਨੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।